ਫਗਵਾੜਾ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਆਪਣਾ ਪੰਜਾਬੀ ਢਾਬੇ ਦੇ ਮਾਲਕ ਅਤੇ ਮਹੱਲਾ ਪਲਾਈ ਗੇਟ ਦੇ ਵਸਨੀਕ ਸੁਖਵਿੰਦਰ ਸਿੰਘ ਲਾਲਾ ਨੂੰ ਬਲੈਰੋ ਗੱਡੀ ਵਿੱਚ ਆਏ ਕੁਝ ਵਿਅਕਤੀ ਬਿਨਾਂ ਵਰਦੀ ਤੋਂ ਬਿਨਾਂ ਕੁਝ ਦੱਸੇ ਆਪਣੇ ਨਾਲ ਲੈ ਗਏ। ਆਪਣਾ ਪੰਜਾਬੀ ਢਾਬੇ ਵਿੱਚ ਕੰਮ ਕਰਨ ਵਾਲੇ ਇੱਕ ਲੜਕੇ ਮੁਕੇਸ਼ ਕੁਮਾਰ ਨੇ ਦੱਸਿਆ ਕਿ ਚਾਰ ਵਿਅਕਤੀ ਬਿਨਾਂ ਕੁਝ ਬੋਲੇ ਢਾਬੇ ਦੇ ਅੰਦਰ ਦਾਖਲ ਹੋ ਗਏ ਅਤੇ ਢਾਬੇ ਦੇ ਮਾਲਕ ਮੁਕੇਸ਼ ਨੂੰ ਆਪਣੇ ਨਾਲ ਲੈ ਗਏ।
अपना मुकेश है भाजी।
ਹਾਂਜੀ ਸਰ, ਕੀ ਮਾਮਲਾ ਕੀ ਆ? ਪੰਜਾਬੀ ਢਾਬੇ ਦੇ ਬਾਹਰ ਖੜ੍ਹੇ ਆ।
भाजी मामला ਕੀ है तो बताया नहीं, चार आदमी से आए हैं, बताया नहीं है, सीधा ऑफिस में घुस गए हैं। फिर उसके बाद सर को पता ना क्या बात गल ਗੱਲਬਾਤ ਕੀਤਾ, ਉਹਨੂੰ ਚੱਕਿਆ लेके चला गया। हम लोग पूछे भी ये वजह क्या है पाजी, तो हम लोग के बताया नहीं, हम लोग के भी फोटो फोटो खींचने लगा था। हाँ जी, वीडियो बनाने लगा था।
ਆਪਣਾ ਨਾਂ ਕੀ ਹੈ ਜੀ?
अपना नाम मुकेश कुमार है जी।
ਮੁਕੇਸ਼ ਕੁਮਾਰ ਜੀ, ਜਿਹੜਾ ਇਹ ਮਤਲਬ ਕਿ ਬੰਦੇ ਆਏ ਸੀਗੇ ਚੱਕਣ ਲਈ, ਕਿਹੜੀ ਗੱਡੀ 'ਚ ਆਏ ਅਤੇ ਕਿਹੜੇ ਮਤਲਬ ਕਿ ਕੋਈ ਵਰਦੀ ਵੁਰਦੀ ਪਾਈ ਸੀ ਜਾਂ ਸਿਵਲ ਵਰਦੀ 'ਚ ਆਏ ਆ?
हाँ जी। ਭਾਜੀ ਵਰਦੀ ਸਿਵਲ ਸੀ ਭਾਜੀ, ਲੰਬੇ ਲੰਬੇ ਯੰਗ ਮੁੰਡੇ ਸੀ, ਚਾਰ ਬੰਦੇ ਸੀ ਭਾਜੀ।
ਅਤੇ ਤੁਹਾਡੇ ਮਾਲਕ ਦਾ ਨਾਂ ਕੀ ਆ?
ਮਹੇਸ਼ ਮਹੇਸ਼ ਸੋਨਾ, हाँ जी।
ਮੈਂ ਜਿਹੜੇ ਤੁਹਾਡੇ ਬਾਊ ਜੀ ਆ, ਕਿੱਥੇ ਦੇ ਰਹਿਣ ਵਾਲੇ ਆ?
ਇਹ ਭਾਜੀ ਇੱਥੇ ਫਗਵਾੜਾ ਹੀ में ਰਹਿੰਦੇ ਭਾਜੀ।
ਕੁਆਰੇ ਦੇ ਰਹਿਣ ਵਾਲੇ ਆ।
हाँ जी।
ਅਤੇ ਕਿੰਨੇ ਕੁ ਵਜੇ ਹੋਇਆ ਹਾਦਸਾ ਇਹ?
ये भाजी ती- साढ़े तीन से लेके चार के बीच में, चार साढ़े चार के बीच के सौदा कहानी है भाई।
ਯਹਾਂ ਸੇ ਕਿਤਨੇ ਆਦਮੀ ਲੇਕਰ ਗਏ?
सर के यहाँ से चार आदमी लेके गए सर।
ਉਧਰ ਮਹੱਲਾ ਪਲਾਈ ਗੇਟ ਦੇ ਵਸਨੀਕ ਰਣਜੀਤ ਸਿੰਘ ਨੇ ਦੱਸਿਆ ਕਿ ਆਪਣਾ ਪੰਜਾਬੀ ਢਾਬੇ ਦਾ ਮਾਲਕ, ਜੋ ਕਿ ਉਹਨਾਂ ਦਾ ਰਿਸ਼ਤੇਦਾਰ ਹੈ, ਉਸ ਨੂੰ ਅਤੇ ਉਸ ਦੇ ਭਰਾ ਨੂੰ ਬਲੈਰੋ ਗੱਡੀ ਵਿੱਚ, ਜਿਸ ਦਾ ਨੰਬਰ ਦਿੱਲੀ ਦਾ ਸੀ, ਵਿੱਚ ਸਵਾਰ ਹੋ ਕੇ ਆਏ ਕੁਝ ਵਿਅਕਤੀ ਬਿਨਾਂ ਕੁਝ ਦੱਸੇ ਆਪਣੇ ਨਾਲ ਲੈ ਗਏ। ਉਹਨਾਂ ਦੱਸਿਆ ਕਿ ਉਹਨਾਂ ਨੂੰ ਇਸ ਮਾਮਲੇ ਬਾਰੇ ਕੁਝ ਵੀ ਨਹੀਂ ਪਤਾ ਕਿ ਉਹਨਾਂ ਦੇ ਭਰਾ ਅਤੇ ਰਿਸ਼ਤੇਦਾਰ ਨੂੰ ਪੁਲਿਸ ਵਾਲੇ ਜਾਂ ਫਿਰ ਕੋਈ ਹੋਰ ਵਿਅਕਤੀ ਆਪਣੇ ਨਾਲ ਕਿਉਂ ਲੈ ਗਏ। ਉਹਨਾਂ ਮੰਗ ਕੀਤੀ ਕਿ ਉਹ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਜਾਵੇ ਤੇ ਸਥਾਨਕ ਪੁਲਿਸ ਵੀ ਉਹਨਾਂ ਦੀ ਬਿਨਾਂ ਕਿਸੇ ਦੇਰੀ ਕੀਤੇ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰੇ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਹਾਂਜੀ ਸਰ, ਅੱਜ ਪੰਜਾਬੀ ਢਾਬੇ ਬਾਹਰ ਖੜ੍ਹੇ, ਕੀ ਮਾਮਲਾ ਕੀ ਹੈ ਜਿਹੜਾ?
ਇਹ ਜੀ ਸਾਡੇ ਕੁੜਮਾਂ ਦਾ ਢਾਬਾ ਆ। ਇੱਥੇ ਕੁਛ ਬਗੈਰ ਵਰਦੀਆਂ ਬੰਦੇ ਆਏ ਆ ਚਾਰ ਪੰਜ, ਤੇ ਉਹ ਇਹਨਾਂ ਨੂੰ ਆ ਕੇ ਇੱਥੋਂ ਲੈ ਗਏ ਆ। ਇਦੋਂ ਬਾਅਦ ਉਹ ਸਾਡੇ ਘਰ ਗਏ ਪਲਾਈ ਗੇਟ। ਉਹਨਾਂ ਨੇ ਮੇਰੇ ਬ੍ਰਦਰ ਨੂੰ ਕਿਹਾ ਵੀ ਮੈਂ ਤੇਰਾ ਦੋਸਤ ਆ, ਮੈਂ ਤੈਨੂੰ ਮਿਲਣਾ ਚਾਹੁੰਦਾ। ਵੀ ਉਹ ਮੇਰਾ ਬ੍ਰਦਰ ਥੱਲੇ ਆਇਆ ਉਹਨੂੰ ਮਿਲਣ, ਸੁਖਵਿੰਦਰ ਸਿੰਘ ਲਾਲਾ। ਉਹਨਾਂ ਨੂੰ ਉਹ ਜ਼ਬਰਦਸਤੀ ਗੱਡੀ ਬਿਠਾ ਕੇ ਲੈ ਗਏ ਆ। ਸਾਨੂੰ ਨਹੀਂ ਪਤਾ ਕੌਣ ਸੀਗੇ ਕੌਣ ਨਹੀਂ ਹੈਗੇ। ਗੱਡੀ ਬਲੈਰੋ ਆ, ਚਾਰ ਬੰਦੇ ਆ, ਚੰਗੇ ਉੱਚੇ ਲੰਬੇ ਆ, ਜਵਾਨ ਆ। ਤੇ ਗੱਡੀ ਆਹ ਨੰਬਰ ਉਹਨਾਂ ਦਾ ਗੱਡੀ ਦਾ ਹੈਗਾ ਆ ਬਾਰਾਂ ਸੀ ਟੀ ਚੁਤਾਲੀ ਛਿਆਲੀ, ਬਾਰਾਂ ਸੀ ਟੀ ਚੁਤਾਲੀ ਛਿਆਲੀ ਗੱਡੀ ਦਾ ਨੰਬਰ ਆ, ਦਿੱਲੀ ਦੀ ਗੱਡੀ ਆ। ਸਾਨੂੰ ਕੁਝ ਪੱਲੇ ਨਹੀਂ ਪਾ ਰਹੇ, ਅਸੀਂ ਬੜੇ ਪਰੇਸ਼ਾਨ ਆ। ਸਾਡਾ ਬ੍ਰਦਰ ਬਿਮਾਰ ਆ, ਅੱਜ ਹੀ ਲੁਧਿਆਣੇ ਤੋਂ ਦਵਾ ਲਿਆ ਕੇ ਆਏ ਆ ਉਹਦੀ।
ਤੁਹਾਡੇ ਬ੍ਰਦਰ ਦਾ ਨਾਂ ਕੀ ਹੈ ਜੀ?
ਸੁਖਵਿੰਦਰ ਸਿੰਘ ਉਹਦਾ ਨਾਂ ਆ, ਸੁਖਵਿੰਦਰ ਸਿੰਘ, ਪਲਾਈ ਗੇਟ।
ਕਿੱਥੇ ਦੇ ਰਹਿਣ ਵਾਲੇ ਆ? ਅਤੇ ਇਸ ਮਾਮਲਾ ਫਿਰ ਪਤਾ ਨਹੀਂ ਲੱਗਾ ਕੌਣ ਵਿਅਕਤੀ ਆਏ ਆ?
ਕੁਛ ਨਹੀਂ ਜੀ, ਇੱਥੇ ਅਸੀਂ ਕਰਮਚਾਰੀਆਂ ਨੂੰ ਪੁੱਛਿਆ, ਪੁਲਿਸ ਵਾਲਿਆਂ ਨੂੰ ਵੀ, ਸਾਨੂੰ ਦੱਸ ਨਹੀਂ ਕੁਛ ਵੀ ਰਹੇ।
ਅਤੇ ਪੰਜਾਬੀ ਢਾਬੇ ਦੇ
ਪੰਜਾਬੀ ਢਾਬੇ ਦੇ ਮਾਲਕ ਨੂੰ ਵੀ ਫੜਿਆ ਆ, ਉਹ ਵੀ ਲੈ ਗਏ ਚੱਕ ਕੇ ਤੇ ਉਹਦੀ ਡੀਵੀਆਰ ਦੀ ਜੋ ਵੀ ਕੈਮਰੇ ਕੂਮਰੇ ਕ- ਪੱਟ ਪੁੱਟ ਦਿੱਤੇ ਆ
ਕੋਈ
सब पट के ले गए।
ਸਾਰੇ।
ਹਾਂਜੀ,
ਕਿਰਪਾ ਕਰਕੇ ਸਾਨੂੰ ਦੱਸਿਆ ਜਾਵੇ ਵੀ ਸਾਡਾ ਬ੍ਰਦਰ ਕਿੱਥੇ ਆ, ਇਹ ਕੌਣ ਬੰਦੇ ਸੀ, ਕੌਣ ਪੁਲਿਸ ਸੀ, ਕਿਹੜੀ ਨਹੀਂ ਸੀ, ਸਾਡੀ ਮਦਦ ਕੀਤੀ ਜਾਵੇ।
ਨਹੀਂ, ਪੁਲਿਸ ਜਿਹੜੀ ਆਈ ਆ ਸਿਵਲ ਵਰਦੀ ਚ ਆਈ ਆ ਜਾਂ
ਸਿਵਲ ਵਰਦੀ 'ਚ ਪੁਲਿਸ ਆ ਜੀ, ਸਿਵਲ ਵਰਦੀ ਦੇ ਵਿੱਚ ਪੁਲਿਸ ਆ, ਚਾਰ ਬੰਦੇ ਆ, ਬਲੈਰੋ ਗੱਡੀ ਆ, ਗੱਡੀ ਦਾ ਨੰਬਰ ਆ ਚੁਤਾਲੀ ਛਿਆਲੀ ਪਿੱਛੇ ਆ। ਅਸੀਂ ਇੱਥੇ ਕਰਮਚਾਰੀ ਵੀ ਅਸੀਂ ਪੁੱਛਿਆ ਵੀ ਉਹਨਾਂ ਨੂੰ, ਸਾਨੂੰ ਦੱਸ ਨਹੀਂ ਕੁਛ ਰਹੇ।
ਕਿੰਨੇ ਕਿੰਨੇ ਕੁ ਵਜੇ ਆਏ ਬੰਦੇ ਚੱਕ ਕੇ ਲੈ ਗਏ?
ਇਹ ਸਾਢੇ ਕੁ ਤਿੰਨ ਵਜੇ ਦੀ ਗੱਲ ਆ।